ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਗਾਵਾਂ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਬਾਈ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਸੱਤਾ ਵੀਰੇ, ਪਿੰਡ ਬਖ਼ਤਗੜ੍ਹ ਜੀ, ਜਿਲਾ ਬਰਨਾਲਾ, ਤਹਿਸੀਲ ਵੀ ਬਰਨਾਲਾ।
ਪਿੰਡ, ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਕੋਲ ਗਾਈਆਂ ਕਿੰਨੀਆਂ ਆਪਣੇ ਕੋਲ?
ਆਪਣੇ ਕੋਲੇ ਪੰਜ ਗਾਈਆਂ ਜੀ।
ਪੰਜ ਗਾਈਆਂ, ਠੀਕ ਹੈ ਜੀ। ਆਹ ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਪਲੂਣ ਬੱਸੀ ਸੂੰਦੀ ਆ ਬਾਈ, ਦੰਦਾਂ 'ਚ ਹੀ ਆ ਹਜੇ, ਪੱਟ ਕੇ ਤਾਂ ਨਹੀਂ ਦੇਖ ਕੇ, ਚੌਗੀ ਹੋਵੇ ਸਿੰਗੀ ਹੋਵੇ।
ਹਾਂਜੀ।
ਹਾਂ, ਠੰਡੀ ਸੀਲ ਬਥੇਰੀ ਹੈ, ਕਿਵੇਂ ਮਰਜ਼ੀ ਕੋਈ ਬੈਠੀ ਜਾਵੇ।
ਠੀਕ ਹੈ, ਠੀਕ ਹੈ ਜੀ,
ਕੱਦ ਬੈੱਡ ਤੋਂ ਫੁੱਲ, ਥਣ ਤੁਹਾਨੂੰ ਦਿਖਾ ਦੇ ਨੇੜੇ ਤੋਂ ਚੈੱਕ ਕਰਕੇ। ਇਹ ਢਿੱਲਾਂ ਢੁੱਲਾਂ ਬਹੁਤ ਪਈਆਂ।
ਠੀਕ ਹੈ ਜੀ, ਠੀਕ। ਢਿੱਲਾ ਢੁੱਲਾ। ਕਿੰਨੇ ਦਿਨ ਬਾਕੀ ਵੀਰੇ?
ਇਹਦੇ ਛੱਬੀ ਤਰੀਕ ਨੂੰ ਦਿਨ ਪੂਰੇ।
ਛੱਬੀ ਤਰੀਕ ਨੂੰ ਪੂਰੇ। ਰੇਟ ਭਰਾ ਜਾਇਜ਼ ਆ?
ਕੱਦ ਬੈੱਡ ਬਹੁਤ। ਰੇਟ ਇਹਦਾ ਬਈ ਇੱਕ ਪੰਜ, ਮਾਣ ਤਾਨ ਕਰ ਦਿਆਂਗੇ।
ਇੱਕ ਪੰਜ। ਠੀਕ ਹੈ ਜੀ, ਠੀਕ ਹੈ। ਹਲੇ ਢਿੱਲਾਂ ਢੁੱਲਾਂ ਬਹੁਤ ਪਈਆਂ।
ਹਾਂਜੀ,
ਲਓ ਜੀ, ਦੇਖ ਸਕਦੇ ਹੋ ਭਰਾ। ਤੋਰ ਦੋ ਭਰਾ ਮਾੜਾ ਜਿਹਾ।
ਬਾਕੀ ਠੰਡੀ ਸੀਲ ਆ ਬਾਈ, ਕਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ ਡੁੱਲੇ ਤੌਰ ਦੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਹੈ, ਕੱਦ ਬੈੱਡ ਵੀ ਸੁੱਖ ਨਾ ਕਰਮ ਵਾਲੀ ਦਾ ਸੋਹਣਾ। ਠੀਕ ਹੈ ਜੀ। ਲਓ ਜੀ, ਲਓ ਜੀ, ਭਲਾ ਭੁਲਾ ਬੰਨੀਆਂ ਵੀਆਂ। ਲਓ ਜੀ, ਚੈੱਕ ਕਰ ਸਕਦੇ ਹੋ, ਢਿੱਲਾਂ ਢੁੱਲਾਂ ਬਹੁਤ ਜ਼ਿਆਦਾ। ਲਓ ਜੀ, ਰੇਟ ਬਾਈ ਜੀ ਨੇ ਆਪਾਂ ਨੂੰ ਦੱਸ ਹੀ ਦਿੱਤਾ ਜੀ। ਲਓ ਜੀ, ਇਹ ਹੈਗੀ ਸੀ ਇੱਕ ਨੰਬਰ। ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਦੂਜੀ ਬੈੜ ਵੀਰੇ ਤੀਜੇ ਸੂਏ ਸੂੰਦੀ ਆ, ਸਾਹੀਵਾਲ।
ਹਾਂਜੀ।
ਹਾਂ, ਠੰਡੀ ਸੀਲ ਇਹ ਵੀ ਬਹੁਤ ਆ ਬਾਈ।
ਦਿਨ?
ਦੇਣੇ ਦੇ ਬਾਈ ਹਜੇ ਹਫ਼ਤੇ ਵਾਂਗੂ ਹੀ ਪਿਆ।
ਠੀਕ ਹੈ, ਇੱਕ ਹਫਤਾ ਪਿਆ ਜੀ।
ਹਾਂ, ਢਿੱਲਾਂ ਢੁੱਲਾਂ ਬਹੁਤ ਆ, ਕਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ, ਕੋਈ ਬੇਫਿਕਰੀ।
ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਆ?
ਰੇਟ ਵੀਰੇ ਇਹ ਸੱਠ ਦੀ ਦੇ ਦੇਂਗੇ।
ਸੱਠ ਦੀ ਦੇ ਦੋਗੇ?
ਹਾਂ ਹਾਂ, ਮਾਣ ਤਾਨ ਸਾਰੇ ਪਸ਼ੂਆਂ ਚੋਂ ਹੋਊ ਥੋੜਾ ਕਿ ਨਹੀਂ ਬਈ।
ਮਾਣ ਤਾਨ ਹੋ ਜੂ ਮਾੜਾ ਮੋਟਾ? ਠੀਕ ਹੈ ਜੀ, ਮੈਂ ਜਾਇਜ਼ ਰੇਟ ਦੱਸਿਆ।
ਹਾਂ, ਜਾਇਜ਼ ਹੀ ਰੇਟ ਦੱਸਿਆ, ਕੋਈ ਵੀਰ ਭਕਾਈ ਵਾਲਾ ਤਾਂ ਫੋਨ ਹੀ ਨਾ ਲਾਵੇ।
ਠੀਕ ਹੈ ਜੀ। ਚਲੋ ਭਰਾ ਤੋਰ ਦੋ।
ਤੋਰ ਦੀ ਠੰਡੀ ਸੀਲ ਵਾਧੂ ਹੋਵੇ, ਜਿਵੇਂ ਮਰਜ਼ੀ ਕੋਈ ਹੱਥ ਪਾ ਦੇ, ਜਵਾਕ ਖੇਡੀ ਜਾਣ ਚਾਹੇ, ਲਾਹ ਲੂ ਬਥੇਰਾ ਲੈਂਦੀ।
ਠੀਕ ਹੈ, ਠੀਕ ਹੈ ਜੀ, ਠੀਕ। ਲਓ ਜੀ, ਲੰਮੀ ਤੋਰ ਦੇ ਭਰਾ ਉਧਰ ਨੂੰ। ਚੱਲ ਤੋਰ ਦੇ, ਇੱਧਰ ਨੂੰ ਤੋਰ ਲਓ। ਲਓ ਜੀ, ਦੇਖ ਸਕਦੇ ਹੋ ਭਰਾ, ਫੇਸ ਕੁਆਲਿਟੀ ਚੰਗੀ ਪਲੀ ਪਲੋਸੀ ਆ। ਲਓ ਜੀ,
ਤੋਰ ਦੇ ਤੋਰ,
ਤੋਰ ਤੋਰ, ਲੰਮੀ ਤੋਰ ਦੇ। ਲਓ ਜੀ, ਲਓ ਜੀ, ਸਾਈਡਾਂ ਦਿਖਾ ਦੀ ਇੱਕ ਮਿੰਟ। ਲਓ ਜੀ, ਆਹ ਸਾਈਡ, ਉਰਲੀ ਸਾਈਡ। ਠੀਕ ਹੈ ਜੀ, ਠੀਕ ਹੈ ਜੀ।
ਕੁਆਲਿਟੀ ਬਹੁਤ ਆ ਬਾਈ,
ਪਲੀ ਪਲੋਸੀ ਵੀ ਦਿੰਦੀ ਹੈ ਜੀ। ਠੀਕ,
ਦੁੱਧ ਵੀ ਸੋਲਾਂ ਸਤਾਰਾਂ ਕਿਲੋ ਦੇਈ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਬੰਦ ਹੋ ਜੀ। ਹਾਂਜੀ ਬਾਈ ਜੀ, ਦੂ- ਤੀਜੀ ਵੈੜ ਦੀ ਦੱਸੋ ਜੀ ਜਾਣਕਾਰੀ।
ਇਹ ਬਾਈ ਦੂਜੇ ਸੂਏ ਸੂੰਦੀ ਆ ਬਈ ਬੱਸੀ।
ਠੀਕ ਹੈ ਜੀ।
ਪਲੂਣ ਨੇ ਦਿੱਤਾ ਅਠਾਰਾਂ ਵੀਹ ਕਿਲੋ ਵਾਂਗੂ ਦੁੱਧ।
ਠੀਕ ਹੈ ਜੀ।
ਵੀਹ ਬਾਈ ਹੋਈ ਇੱਕ ਹੀ ਕੱਢ ਦੂਗੀ, ਬਾਕੀ ਬੰਦੇ ਦੀ ਆਪੋ ਆਪਣੀ ਸੇਵਾ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਮ, ਠੰਡੀ ਸੀਲ ਇਹ ਵੀ ਬਹੁਤ ਆ ਬਈ।
ਤੇ ਕਿੰਨੇ ਕੁ ਦਿਨ ਬਾਕੀ ਦੱਸਿਆ?
ਦਿਨ ਇਹਦੇ ਤੇਈ ਤਰੀਕ ਨੂੰ ਪੂਰੇ ਆ ਬਈ। ਇਹਦੇ ਤੇ ਸਾਹੀਵਾਲ ਦੇ ਇੱਕ ਦਿਨ ਹੀ ਪੂਰੇ।
ਤੇਈ ਤਰੀਕ ਨੂੰ। ਠੀਕ ਹੈ।
ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਥੂਣ ਸੋਹਣੇ ਪਿੰਕ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਕਿੱਧਰ ਦੀ ਮਰਜ਼ੀ ਬਹਿ ਜੀ, ਕਹਿਣਾ ਤਾਂ ਕੁਛ ਵੀ ਨਹੀਂ ਕਰਮ ਵਾਲੀ।
ਠੀਕ ਹੈ ਜੀ, ਠੀਕ ਹੈ। ਤੇ ਰੇਟ ਭਰਾ ਜਾਇਜ਼ ਇਹਦਾ?
ਇਹਦਾ ਜਾਇਜ਼ ਆ ਪਝੱਤਰ ਹਜ਼ਾਰ ਰੁਪਏ ਬਈ।
ਠੀਕ ਹੈ ਜੀ। ਤੋਰ ਦਿਓ ਭਰਾ ਇਹਨੂੰ।
ਮਾਨ ਤਾਨ ਮਾੜਾ ਮੋਟਾ ਹੋ ਜਾਊਗਾ, ਕੋਈ ਬਾਹਲੇ ਭਕਾਈ ਜਿਹੇ ਵਾਲੇ ਰੇਟ ਨਹੀਂ ਕਰੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਲਓ ਫੇਸ ਕੁਆਲਿਟੀ।
ਦੂਜਾ ਹੀ ਸੂਆ ਬਾਈ।
ਦੂਜੇ ਸੂਏ ਸੂਣਾ ਭਰਾ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲਓ ਜੀ, ਮੋੜ ਲਓ। ਲਓ ਜੀ,
ਮਨ ਦੇ ਉੱਧਰ ਦਿਖਾ ਦੇ।
ਚੈੱਕ ਕਰ ਸਕਦੇ ਭਰਾ। ਲਓ ਜੀ। ਹਾਂਜੀ ਬਾਈ, ਚਾਰ ਨੰਬਰ ਦੀ ਜਾਣਕਾਰੀ ਦਿਓ ਜੀ।
ਚਾਰ ਨੰਬਰ ਬੈੜ ਬਾਈ ਤੀਜੇ ਸੂਏ ਸੂੰਦੀ ਹੈ ਇਹ।
ਤੀਜੇ ਸੂਏ ਸੂੰਦੀ ਹੈ।
ਹਾਂ।
ਠੀਕ ਹੈ ਜੀ। ਤੇ ਦਿਨ ਕਿੰਨੇ ਬਾਕੀ ਹੈ ਜੀ?
ਦਿਨ ਬਸ ਪੂਰੇ ਹੀ ਹੈ ਵੀਰੇ, ਅੱਜ ਸੂਪੇ ਕੱਲ ਨੂੰ ਸੂਪੇ।
ਠੀਕ ਹੈ ਜੀ।
ਹਾਂ, ਠੰਡੀ ਸੀਲ ਬਥੇਰੀ ਹੈ, ਜਿੱਧਰ ਦੀ ਮਰਜ਼ੀ ਨਿਆਣਾ ਪਾ ਨਾ ਪਾ ਬੇਫਿਕਰ।
ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਹੈ ਪੈਂਹਠ ਹਜ਼ਾਰ ਦੀ ਦੇ ਦੇਂਗੇ ਵੀਰੇ।
ਪੈਂਹਠ ਹਜ਼ਾਰ ਦੀ।
ਹਾਂ, ਪਿੱਛੋਂ ਲੇਵਾ ਲੂਵਾ ਚੰਗੀ ਤਰ੍ਹਾਂ ਦਿਖਾ ਦੇ ਪਾੜੀ ਵਾਲਾ ਵੀਰੇ।
ਠੀਕ ਹੈ ਜੀ। ਲਓ ਜੀ, ਚੈੱਕ।
ਦੁੱਧ ਵੀਹ ਕਿਲੋ ਵਾਂਗੂ ਪਾ ਜੂ।
ਠੀਕ ਹੈ ਜੀ, ਠੀਕ ਹੈ। ਤੋਰ ਦੋ ਭਰਾ ਨੂੰ। ਲਓ ਭਰਾ,
ਥੋੜੀ ਮੜੀ ਬਲਦੀ
ਬਾਈ ਨੇ ਰੇਟ ਆਪਾਂ ਨੂੰ ਦੱਸਤਾ ਜੀ। ਠੀਕ ਹੈ, ਬਾਈ ਜੀ ਨੇ ਜਰੂਰ ਕਨੈਕਟ ਕਰੋ, ਪਿੰਡ ਬਖ਼ਤਗੜ੍ਹ। ਤੋਰ ਦੇ ਭਰਾ, ਲੰਮੀ ਤੋਰ। ਲਓ ਜੀ,
ਉਧਰ ਨੂੰ ਲੈ।
ਲੇਵੇ ਨੂੰ ਤਾਂ ਲਾ ਹੀ ਸਕਦੇ ਭਰਾ ਤੁਸੀਂ। ਠੀਕ ਹੈ, ਠੀਕ ਹੈ ਜੀ, ਠੀਕ
ਬਾਹਰ ਅੱਜ ਸੂਪੇ ਕੱਲ ਨੂੰ ਸੂਪੇ ਬਾਈ, ਤਿਆਰੀਆਂ ਚ ਹੀ ਆ, ਮਾੜਾ ਮੋਟਾ ਹੋਰ ਲਾ ਲਓ।
ਠੀਕ ਹੈ ਜੀ, ਠੀਕ ਹੈ। ਲਓ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ,
ਅੰਦਰ ਹੀ ਲੈ ਜਾ।
ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਹਾਂਜੀ ਬਾਈ ਜੀ, ਪੰਜ ਨੰਬਰ ਦਾ ਦੱਸੋ ਜਾਣਕਾਰੀ।
ਪੰਜ ਨੰਬਰ ਵੀਰੇ ਬੈੜ ਵੀਰੇ ਦੂਜੇ ਸੂਏ ਸੂੰਦੀ ਆ, ਕੋਈ ਇਹਨੂੰ ਤੀਜਾ ਵੀ ਮੰਨ ਲੇ, ਆਪਣੀ ਖਰੀਦੀ ਵੀ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਆ।
ਹਾਂਜੀ ਹਾਂਜੀ ਹਾਂਜੀ।
ਦੁੱਧ ਦਿੱਤਾ ਬਾਈ ਤੇਈ ਕਿਲੋ ਪਲੂਨ ਨੇ।
ਠੀਕ ਹੈ ਜੀ।
ਹਾਂ, ਦਿਨ ਇਹਦੇ ਹਜੇ ਦੋ ਤਰੀਕ ਨੂੰ ਪੂਰੀ।
ਦਿਨ ਦੋ ਤਰੀਕ ਤੱਕ ਪਏ ਆ।
ਹਾਂ, ਹਜੇ ਤਾਂ ਬਹੁਤ ਕੱਚੀ ਆ, ਠੰਡੀ ਸੀਲ ਬਹੁਤ ਆ ਬਈ।
ਠੀਕ ਹੈ। ਰੇਟ ਭਰਾ ਦਾ?
ਰੇਟ ਇਹ ਦੇ ਦਾਂਗੇ ਬਈ ਛਿਹੱਤਰ ਹਜ਼ਾਰ।
ਛਿਹੱਤਰ ਹਜ਼ਾਰ। ਠੀਕ ਹੈ ਜੀ। ਲਓ ਭਰਾ।
ਵਜਨ ਭੋਜਨ ਬਹੁਤ ਆ, ਬੈੜ ਬਹੁਤ ਕੱਚੀ ਕਾ ਕੱਚੀ ਦੇ ਰੇਟ ਆ ਇਹ ਵੀਰੇ।
ਠੀਕ ਹੈ ਜੀ।
ਹਾਂ, ਕੱਲ ਨੂੰ ਵੀਰ ਆਪਣੇ ਕੋਲ ਰੁਕੀ ਵੀ ਰਹੀ ਸੂਪ, ਅਗਲਾ ਕਹਿੰਦਾ ਉਹਦੇ ਇਹ ਰੇਟ ਕਰਦੇ ਸੀ।
ਕੱਚੀ ਦਾ ਰੇਟ ਆ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਇਹ ਕੱਚੀ ਕੱਚੀ ਦਾ ਰੇਟ ਆ।
ਲਓ ਭਰਾ, ਕੱਚੀ ਦਾ ਰੇਟ ਬਾਈ ਕਹਿੰਦਾ ਇੰਨਾ ਹੀ ਆ, ਠੀਕ ਹੈ ਨਾ।
ਉੱਤਰ ਦੀ ਅੱਤਰ ਦੀ ਬਹੁਤ ਆ ਬਈ, ਠੰਡੀ ਸੀਲ ਆ।
ਠੀਕ ਠੀਕ ਹੈ, ਠੀਕ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਭਰਾ।
ਵੀਹ ਕਿਲੋ ਦੁੱਧ ਮੰਨ ਕੇ ਲੈ ਲੈ ਚਾਹੇ ਕੋਈ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਚੰਗੀ ਭਲੀ ਪਲੋਸੀ ਆ।
ਹਾਂ, ਪਲੀ ਵੀ ਬਹੁਤ ਆ,
ਫੇਸ ਕੁਆਲਿਟੀ ਦੇਖ ਸਕਦੇ ਭਰਾ। ਲਓ ਜੀ,
ਕੱਦ ਬੈੱਡ ਬਹੁਤ ਆ, ਜਾਨ ਬਹੁਤ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪੰਜ ਵੈੜਾਂ ਭਰਾ। ਠੀਕ ਹੈ ਜੀ। ਜਿਹੜੀ ਫਿੱਟ ਆਉਂਦੀ ਹੈ ਨੰਬਰ ਮੁਤਾਬਕ ਬਾਈ ਨੂੰ ਦੱਸ ਕੇ ਗੱਲਬਾਤ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.